ਦਾ ਅੱਜ ਸੈਕਿੰਡ ਡੇ ਹੈ। ਐਗਜ਼ੀਬਿਸ਼ਨ ਦੇ ਵਿੱਚ ਖਾਸ ਤੌਰ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਰਿਸਪੌਂਸ ਮਿਲ ਰਿਹਾ ਤੇ ਲਗਾਤਾਰ ਦੂਰੋਂ ਦੂਰੋਂ ਜਿਹੜੇ ਲੋਕ ਨੇ ਸਮਰਸ ਕਲੈਕਸ਼ਨ ਨੂੰ ਲੈ ਕੇ ਪਹੁੰਚ ਕਰ ਰਹੇ ਨੇ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਚੱਲ ਰਹੀਆਂ ਨੇ, ਸਮਰ ਕਲੈਕਸ਼ਨ ਨੂੰ ਲੈ ਕੇ ਖਾਸ ਪੇਸ਼ਕਸ਼ ਚੱਲ ਰਹੀ ਹੈ। ਸੋ ਦੂਰੋਂ ਦੂਰੋਂ ਜਿਹੜੇ ਲੋਕ ਨੇ ਪਹੁੰਚ ਕਰ ਰਹੇ ਨੇ। ਨਾਲ ਇੱਥੇ ਭਾਰਤ ਭੂਸ਼ਣ Ashu ਜੀ ਵੀ ਨੇ, ਨਾਲ ਕੌਂਸਲਰ ਸਾਹਿਬਾਨ ਹਿੰਦੀ ਹੈ, ਹੋਰ ਵੀ ਜਿਹੜੇ ਲੋਕ ਨੇ ਪਹੁੰਚੇ ਹੋਏ ਨੇ। LRGMA ਦੀ ਜਿਹੜੀ ਐਗਜ਼ੀਬਿਸ਼ਨ ਚੱਲ ਰਹੀ ਹੈ, ਸੈਕਿੰਡ ਡੇ ਹੈਗਾ ਆ। ਐਕਸ ਮਿਨਿਸਟਰ ਭਾਰਤ ਭੂਸ਼ਣ Ashu ਜੀ ਵੀ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਐਗਜ਼ੀਬਿਸ਼ਨ ਦੇ ਵਿੱਚ ਪਹੁੰਚੇ ਹੋ, ਕਿਸ ਤਰੀਕੇ ਦਾ ਰਿਸਪੌਂਸ ਹੈ ਦੇਖਣ ਨੂੰ ਮਿਲ ਰਿਹਾ ਤੁਹਾਨੂੰ? ਹਰ ਇੱਕ ਸਟਾਲ ਤੇ ਵਿਜ਼ਿਟ ਕਰ ਰਹੇ ਹੋ।
ਐਗਜ਼ੀਬਿਸ਼ਨ ਦਾ ਲੈਵਲ ਹੀ ਬਹੁਤ ਅੱਛਾ ਹੈ। ਮੇਰਾ ਖਿਆਲ ਜਿੰਨੀਆਂ ਲੁਧਿਆਣੇ 'ਚ ਐਗਜ਼ੀਬਿਸ਼ਨਸ ਲੱਗਦੀਆਂ, ਇਹ one of the best exhibition. ਤੇ ਐਗਜ਼ੀਬਿਸ਼ਨ ਦੇ ਵਿੱਚ ਜਿੱਦਾਂ ਦਾ ਰਿਸਪੌਂਸ ਹੈ, ਜੋ ਮੈਂ ਗੱਲਬਾਤ ਕੀਤੀ ਹੈ, ਸਾਰੇ ਜਿੰਨੇ ਮੈਨੂਫੈਕਚਰਰ ਨੇ ਖੁਸ਼ ਜਾਪਦੇ ਹੈ, ਕਸਟਮਰ ਵੀ ਆ ਰਿਹਾ ਤੇ ਉਹਨਾਂ ਦੀ ਬੁਕਿੰਗ ਵੀ ਹੋ ਰਹੀ ਹੈ ਤੇ ਮੈਨੂੰ ਜਾਪ ਰਿਹਾ ਵੀ ਇਹ ਐਗਜ਼ੀਬਿਸ਼ਨ ਆਪਣੇ ਆਪ ਦੇ ਵਿੱਚ ਇੱਕ ਜਿਹੜਾ ਸਫਲਤਾ ਦਾ ਮਿਆਰ ਹੈ, ਉਹ ਤੈਅ ਕਰੇਗੀ।
Ashu ਜੀ, ਕਿਸ ਤਰੀਕੇ ਦੇ ਨਾਲ ਡਿਫਰੈਂਟ ਹੈਗੀ ਹੈ? ਤੁਸੀਂ ਹਰ ਇੱਕ ਸਟਾਲ ਤੇ ਪਰਸਨਲੀ ਵਿਜ਼ਿਟ ਕਰ ਰਹੇ ਹੋ, ਪਰਸਨਲੀ ਉਹ ਚੀਜ਼ਾਂ ਗਰਾਊਂਡ ਲੈਵਲ ਤੇ ਚੈੱਕ ਕਰ ਰਹੇ ਹੋ, ਮਨ ਨੂੰ ਤਸੱਲੀ ਮਿਲ ਰਹੀ ਹੈ ਕਿਉਂਕਿ ਤੁਸੀਂ ਵੀ ਇੰਡਸਟਰੀ ਦੇ ਨਾਲ ਕਾਫੀ ਰਾਬਤਾ ਰੱਖਦੇ ਹੋ?
ਬਹੁਤ ਤਸੱਲੀ ਤਾਂ ਜੋ ਇਹਨਾਂ ਨੇ ਆਪਣੇ ਲੈਵਲ ਤੇ ਆਪਣੀ ਮਿਹਨਤ ਨਾਲ ਕਰਿਆ ਹੈ, LRGMA ਦੇ ਸਾਰੇ ਆਰਗੇਨਾਈਜ਼ਰਸ ਨੇ, ਉਹਨਾਂ ਤੇ ਤਾਂ ਤਸੱਲੀ ਹੈ, ਪਰ ਆਪਣੇ ਆਪ ਤੇ ਤਸੱਲੀ ਨਹੀਂ ਹੈ, ਕਿਉਂਕਿ ਇਹ ਕੰਮ ਕਿਤੇ ਨਾ ਕਿਤੇ ਸਰਕਾਰਾਂ ਦਾ ਹੁੰਦਾ ਹੈ। ਐਗਜ਼ੀਬਿਸ਼ਨ ਸੈਂਟਰ ਤਾਂ ਕਿ ਜਿਹੜੇ ਵਪਾਰੀਆਂ ਨੂੰ ਇੱਕ ਫੈਸਿਲਿਟੀ ਕ੍ਰੀਏਟ ਕਰਕੇ ਦਿਓ, ਜਿੱਥੇ ਅੱਜ ਦੀ ਤਾਰੀਖ ਦੇ ਵਿੱਚ ਇਹ ਇੱਕ ਜ਼ਰੂਰੀ ਚੀਜ਼ ਹੋ ਗਈ ਐਗਜ਼ੀਬਿਸ਼ਨ ਸੈਂਟਰ।
ਤੇ ਜਿਸ ਤਰੀਕੇ ਨਾਲ ਕੱਲ ਸਰ ਬਜਟ ਵੀ ਆਇਆ, ਉਸ ਨੂੰ ਲੈ ਕੇ ਕੁਝ ਤੁਸੀਂ ਸੁਣਿਆ ਜਾਂ ਕੁਝ ਰਾਹਤ ਮਿਲੀ ਹੋਵੇ?
ਅੱਗੇ ਬਜਟ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਆਹ ਫੈਸਿਲਿਟੀ ਜਿਹਦੇ 'ਚ ਐਗਜ਼ੀਬਿਸ਼ਨ ਲੱਗਿਆ ਹੈ, ਇਹ ਕ੍ਰੀਏਟ ਕਰਨਾ ਇੱਕ ਸਰਕਾਰਾਂ ਦਾ ਸਭ ਤੋਂ ਪਹਿਲਾ ਫਰਜ਼ ਆ।
ਤੇ ਹੁਣ ਏਅਰਪੋਰਟ ਦੀ ਵੀ ਸ਼ੁਰੂਆਤ ਹੋ ਚੁੱਕੀ ਹੈ, ਉਸ ਨਾਲ ਉਦਯੋਗ ਨੂੰ ਕਿਸ ਤਰੀਕੇ ਨਾਲ ਫਾਇਦਾ ਹੋਣ ਵਾਲਾ ਹੈ?
ਬਿਲਕੁਲ ਫਾਇਦਾ ਮਿਲੇਗਾ।
ਤੁਹਾਡੀ ਸਰਕਾਰ ਵੇਲੇ ਕਹਿ ਰਹੇ ਨੀਂਹ ਪੱਥਰ ਰੱਖਿਆ ਗਿਆ ਸੀ ਤੇ ਹੁਣ ਫਾਈਨਲੀ ਉਹ ਜਿਹੜੇ
ਮੈਂ ਕਿਹਾ ਜੀ, ਇਹੋ ਜਿਹੀ ਫੈਸਿਲਿਟੀ ਹੈ ਨਾ, ਕੋਈ ਮਰਜ਼ੀ ਕ੍ਰੈਡਿਟ ਲਵੇ, ਲੁਧਿਆਣੇ ਸ਼ਹਿਰ ਦਾ ਫਾਇਦਾ ਹੋਣਾ ਚਾਹੀਦਾ। ਕਿਸ ਤਰੀਕੇ ਹੁੰਦਾ, ਲੁਧਿਆਣੇ ਦੇ ਵਪਾਰ ਨੂੰ, ਲੁਧਿਆਣੇ ਦੇ ਹਰ ਆਮ ਔਰ ਖਾਸ ਨੂੰ ਉਹਦਾ ਫਾਇਦਾ ਮਿਲਣਾ ਚਾਹੀਦਾ।
ਜੀ
ਆਪਾਂ ਤਾਂ ਐਪਰੀਸ਼ੀਏਟ ਕਰਦੇ ਹਾਂ ਜਿਹੜੀ ਫੈਸਿਲਿਟੀ ਕ੍ਰੀਏਟ ਹੋਈ ਹੈ ਉਹਦੀ।
ਨਾਰਾਜ਼ਗੀ ਨਹੀਂ ਹੈਗੀ
ਕਿਸੇ ਤੋਂ ਨਹੀਂ ਨਾਰਾਜ਼ਗੀ। ਆਖਰ ਕਿਸੇ ਨੇ ਆਈਡੀਆ ਕਨਸੀਵ ਕਰਨਾ ਹੈ, ਉਹ ਆਈਡੀਆ ਆਇਆ ਕੈਪਟਨ ਅਮਰਿੰਦਰ ਹੋਣਾ ਦੇ ਦਿਮਾਗ 'ਚ, ਉਹਨਾਂ ਨੇ ਸ਼ੁਰੂ ਕਰਿਆ, ਬਣਦੇ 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 ਅੱਜ ਕੰਪਲੀਸ਼ਨ ਤੇ ਪਹੁੰਚ ਗਿਆ, ਜਿਹੜਾ ਕਿ 2022 ਔਰ 23 'ਚ ਸ਼ੁਰੂ ਹੋਣਾ ਚਾਹੀਦਾ ਸੀ।
ਜੀ?
ਚਲੋ 25 'ਚ ਹੀ ਹੋ ਗਿਆ, 26 ਚ ਹੋ ਗਿਆ ਸ਼ੁਰੂ। ਆਪਾਂ ਨੂੰ ਉਹਦੇ ਹਾਂ, ਆਪਾਂ ਨੂੰ ਤਾਂ ਉਹਦੇ ਤੇ ਵੀ ਤਸੱਲੀ ਹੋਣੀ ਚਾਹੀਦੀ ਹੈ, ਸਮਾਂ ਕਿਉਂ ਲੱਗਿਆ, ਇਹਦੇ 'ਚ ਕੋਈ ਫਾਇਦਾ ਨਹੀਂ ਹੈ ਆਪਾਂ ਉਹ ਖੁਸ਼ੀ ਨੂੰ ਕੌੜੀ ਕਰੀਏ, ਪਰ ਲੱਗ ਗਿਆ।
ਸਮਾਂ ਜ਼ਰੂਰ ਲੱਗ ਗਿਆ। ਇਹ ਉਦਯੋਗ ਨੂੰ ਕਿਸ ਤਰੀਕੇ ਨਾਲ ਫਾਇਦਾ ਰਹਿਣ ਵਾਲਾ ਹੈ, ਵਪਾਰ ਨੂੰ ਕਿਸ ਤਰੀਕੇ ਨਾਲ ਪ੍ਰਫੁੱਲਿਤ ਹੋਏਗਾ?
ਜਿੰਨੀ ਕਨੈਕਟੀਵਿਟੀ ਵੱਧਦੀ ਹੈ, ਉਹਦੇ ਨਾਲ ਫਾਇਦਾ ਹੀ ਮਿਲਦਾ ਹੈ।
ਜੀ, ਧੰਨਵਾਦ। ਸੋ ਨਾਲ ਦੀ ਨਾਲ ਗੱਲ ਕਰਾਂਗੇ, ਸਰ, ਕਿਸ ਤਰੀਕੇ ਨਾਲ ਅੱਜ ਰਿਸਪੌਂਸ ਮਿਲ ਰਿਹਾ? ਸੈਕਿੰਡ ਡੇ ਹੈਗਾ ਆ।
ਬੱਲੇ ਬੱਲੇ ਬਸ।
ਖੁਸ਼ ਹੋ?
ਇਹਦੇ ਤੋਂ ਉੱਤੇ ਕੁਛ ਨਹੀਂ ਗੱਲ ਕਹਿਣ ਦੀ, ਬੱਲੇ ਬੱਲੇ।
ਬੈਂਕਾਕ।
ਬੱਲੇ ਬੱਲੇ, ਸਾਰੇ ਪਾਸੇ ਬੱਲੇ ਬੱਲੇ ਹੈ।
Bangkok police.
Bangkok police, Bangkok police ਦਾ ਆਪਣਾ ਹੀ ਰੁਤਬਾ ਜੀ। ਇਹ ਦਿੱਲੀ ਤੋਂ ਆਏ ਆ ਸਾਰੇ।
Super variety.
Super variety ਆ।
Super variety.
ਮਜ਼ਾ ਆ ਗਿਆ ਤੁਹਾਨੂੰ?
ਮਜ਼ਾ, ਆਨੰਦ ਆ ਗਿਆ।
ਹਰ ਸਾਲ ਆਉਂਦੇ ਹੋ ਸਰ?
ਹਰ ਸਾਲ ਆਈਦਾ ਹੈ, ਲੇਕਿਨ ਇਸ ਵਾਰੀ ਕੁਝ ਹੋਰ ਹੀ ਦਿਖ ਰਿਹਾ, ਸੁਪਰ ਦਿਖ ਰਿਹਾ ਕੰਮ।
ਸਰ, ਇਹ ਖਾਸ ਕਿਹੜੀ ਚੀਜ਼ ਹੈ ਜੋ ਮਨ ਨੂੰ ਭਾਉਂਦੀ ਹੈ ਇੱਥੇ ਆ ਕੇ?
ਕਿਹੜੀ ਐਸੀ ਗੱਲ ਹੈ ਜਿਹੜੀ ਨਹੀਂ ਭਾਉਂਦੀ?
ਸੋ ਇਹ ਤਸਵੀਰਾਂ ਨੇ LRGMA ਦੀ ਜਿਹੜੀ ਹੈ ਸੈਕਿੰਡ ਡੇ ਹੈ, ਉਹ ਚੱਲ ਰਹੀ ਹੈ। ਸੋ ਨਾਲ ਦੀ ਨਾਲ ਹੋਰ ਵੀ ਸਟਾਲਸ ਤੁਹਾਨੂੰ ਵਿਜ਼ਿਟ ਕਰਾਵਾਂਗੇ, ਜੁੜੇ ਰਹੋ Jan Hetaishi ਦੇ ਨਾਲ।